ਪੰਜਾਬੀ ਗਾਇਕ Rajveer Jawanda ਦੀ ਅੰਤਿਮ ਅਰਦਾਸ ਉੱਤੇ Punjabi Industry ਦੇ ਸਾਰੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਮਸ਼ਹੂਰ ਗਾਇਕ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਅੱਜ Rajveer Jawanda ਦੀ ਪਿੰਡ ਪੋਨਾ ਵਿਖੇ ਅੰਤਿਮ ਅਰਦਾਸ ਰੱਖੀ ਗਈ ਹੈ, ਜਿੱਥੇ Punjabi Industry ਦੇ ਹਰ ਕਲਾਕਾਰ ਇੱਥੇ ਪਹੁੰਚ ਰਿਹਾ ਹੈ। ਨਮ ਅੱਖਾਂ ਨਾਲ ਹੁਣ Arjan Dhillon ਵੀ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਪਿੰਡ ਪੋਨਾ ਤੋਂ LIVE ਦਿਖਾ ਰਿਹਾ। Arjan Dhillon ਚਿੱਟਾ ਕੁੜਤਾ ਪਜਾਮਾ ਪਾ ਕੇ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਹੈ। ਇਸ ਤੋਂ ਪਹਿਲਾਂ Rajveer Jawanda ਦੀ ਮਾਤਾ ਜੀ, ਪਤਨੀ ਅਤੇ ਬੱਚੇ ਵੀ ਅੱਖਾਂ ਵਿੱਚ ਹੰਝੂ ਲੈ ਕੇ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਸੀ ਤੇ ਹੁਣ ਮਸ਼ਹੂਰ ਪੰਜਾਬੀ ਗਾਇਕ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚਿਆ ਹੈ। Rajveer Jawanda ਦੇ ਜਾਣ ਤੋਂ ਬਾਅਦ ਪੂਰੀ Punjabi Industry ਵਿੱਚ ਸੋਗ ਦੀ ਲਹਿਰ ਹੈ ਤੇ ਅੱਜ ਪਿੰਡ ਪੋਨਾ ਵਿਖੇ ਉਹਨਾਂ ਦੀ ਅੰਤਿਮ ਅਰਦਾਸ ਰੱਖੀ ਗਈ, ਜਿੱਥੇ Punjabi Industry ਦੇ ਸਾਰੇ ਕਲਾਕਾਰ ਪਹੁੰਚ ਰਹੇ ਨੇ ਤੇ ਹੁਣ Arjan Dhillon ਵੀ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਉਹਨਾਂ ਦੀ ਅੱਖਾਂ ਵਿੱਚ ਨਮੀ ਤੁਸੀਂ ਦੇਖ ਸਕਦੇ ਹੋ। ਉੱਥੇ ਹੀ ਕੁਲਵਿੰਦਰ ਬਿੱਲਾ ਤੇ ਐਮੀ ਵਿਰਕ ਸਵੇਰ ਤੋਂ ਹੀ ਆਪਣੇ ਯਾਰ ਦੀ ਫਰਜ਼ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਹਨ। ਕੁਲਵਿੰਦਰ ਬਿੱਲਾ ਦੀ ਅੱਖਾਂ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ ਸੀ ਤੇ ਹੁਣ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਪੰਜਾਬੀ ਗਾਇਕ Rajveer Jawanda ਦੀ ਅੰਤਿਮ ਅਰਦਾਸ ਉੱਤੇ Punjabi Industry ਦੇ ਸਾਰੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਮਸ਼ਹੂਰ ਗਾਇਕ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਅੱਜ Rajveer Jawanda ਦੀ ਪਿੰਡ ਪੋਨਾ ਵਿਖੇ ਅੰਤਿਮ ਅਰਦਾਸ ਰੱਖੀ ਗਈ ਹੈ, ਜਿੱਥੇ Punjabi Industry ਦੇ ਹਰ ਕਲਾਕਾਰ ਇੱਥੇ ਪਹੁੰਚ ਰਿਹਾ ਹੈ। ਨਮ ਅੱਖਾਂ ਨਾਲ ਹੁਣ Arjan Dhillon ਵੀ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਪਿੰਡ ਪੋਨਾ ਤੋਂ LIVE ਦਿਖਾ ਰਿਹਾ। Arjan Dhillon ਚਿੱਟਾ ਕੁੜਤਾ ਪਜਾਮਾ ਪਾ ਕੇ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਹੈ। ਇਸ ਤੋਂ ਪਹਿਲਾਂ Rajveer Jawanda ਦੀ ਮਾਤਾ ਜੀ, ਪਤਨੀ ਅਤੇ ਬੱਚੇ ਵੀ ਅੱਖਾਂ ਵਿੱਚ ਹੰਝੂ ਲੈ ਕੇ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਸੀ ਤੇ ਹੁਣ ਮਸ਼ਹੂਰ ਪੰਜਾਬੀ ਗਾਇਕ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚਿਆ ਹੈ। Rajveer Jawanda ਦੇ ਜਾਣ ਤੋਂ ਬਾਅਦ ਪੂਰੀ Punjabi Industry ਵਿੱਚ ਸੋਗ ਦੀ ਲਹਿਰ ਹੈ ਤੇ ਅੱਜ ਪਿੰਡ ਪੋਨਾ ਵਿਖੇ ਉਹਨਾਂ ਦੀ ਅੰਤਿਮ ਅਰਦਾਸ ਰੱਖੀ ਗਈ, ਜਿੱਥੇ Punjabi Industry ਦੇ ਸਾਰੇ ਕਲਾਕਾਰ ਪਹੁੰਚ ਰਹੇ ਨੇ ਤੇ ਹੁਣ Arjan Dhillon ਵੀ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਉਹਨਾਂ ਦੀ ਅੱਖਾਂ ਵਿੱਚ ਨਮੀ ਤੁਸੀਂ ਦੇਖ ਸਕਦੇ ਹੋ। ਉੱਥੇ ਹੀ ਕੁਲਵਿੰਦਰ ਬਿੱਲਾ ਤੇ ਐਮੀ ਵਿਰਕ ਸਵੇਰ ਤੋਂ ਹੀ ਆਪਣੇ ਯਾਰ ਦੀ ਫਰਜ਼ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਹਨ। ਕੁਲਵਿੰਦਰ ਬਿੱਲਾ ਦੀ ਅੱਖਾਂ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ ਸੀ ਤੇ ਹੁਣ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਪੰਜਾਬੀ ਗਾਇਕ Rajveer Jawanda ਦੀ ਅੰਤਿਮ ਅਰਦਾਸ ਉੱਤੇ Punjabi Industry ਦੇ ਸਾਰੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਮਸ਼ਹੂਰ ਗਾਇਕ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਅੱਜ Rajveer Jawanda ਦੀ ਪਿੰਡ ਪੋਨਾ ਵਿਖੇ ਅੰਤਿਮ ਅਰਦਾਸ ਰੱਖੀ ਗਈ ਹੈ, ਜਿੱਥੇ Punjabi Industry ਦੇ ਹਰ ਕਲਾਕਾਰ ਇੱਥੇ ਪਹੁੰਚ ਰਿਹਾ ਹੈ। ਨਮ ਅੱਖਾਂ ਨਾਲ ਹੁਣ Arjan Dhillon ਵੀ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਪਿੰਡ ਪੋਨਾ ਤੋਂ LIVE ਦਿਖਾ ਰਿਹਾ। Arjan Dhillon ਚਿੱਟਾ ਕੁੜਤਾ ਪਜਾਮਾ ਪਾ ਕੇ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਹੈ। ਇਸ ਤੋਂ ਪਹਿਲਾਂ Rajveer Jawanda ਦੀ ਮਾਤਾ ਜੀ, ਪਤਨੀ ਅਤੇ ਬੱਚੇ ਵੀ ਅੱਖਾਂ ਵਿੱਚ ਹੰਝੂ ਲੈ ਕੇ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਸੀ ਤੇ ਹੁਣ ਮਸ਼ਹੂਰ ਪੰਜਾਬੀ ਗਾਇਕ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚਿਆ ਹੈ। Rajveer Jawanda ਦੇ ਜਾਣ ਤੋਂ ਬਾਅਦ ਪੂਰੀ Punjabi Industry ਵਿੱਚ ਸੋਗ ਦੀ ਲਹਿਰ ਹੈ ਤੇ ਅੱਜ ਪਿੰਡ ਪੋਨਾ ਵਿਖੇ ਉਹਨਾਂ ਦੀ ਅੰਤਿਮ ਅਰਦਾਸ ਰੱਖੀ ਗਈ, ਜਿੱਥੇ Punjabi Industry ਦੇ ਸਾਰੇ ਕਲਾਕਾਰ ਪਹੁੰਚ ਰਹੇ ਨੇ ਤੇ ਹੁਣ Arjan Dhillon ਵੀ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਉਹਨਾਂ ਦੀ ਅੱਖਾਂ ਵਿੱਚ ਨਮੀ ਤੁਸੀਂ ਦੇਖ ਸਕਦੇ ਹੋ। ਉੱਥੇ ਹੀ ਕੁਲਵਿੰਦਰ ਬਿੱਲਾ ਤੇ ਐਮੀ ਵਿਰਕ ਸਵੇਰ ਤੋਂ ਹੀ ਆਪਣੇ ਯਾਰ ਦੀ ਫਰਜ਼ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਹਨ। ਕੁਲਵਿੰਦਰ ਬਿੱਲਾ ਦੀ ਅੱਖਾਂ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ ਸੀ ਤੇ ਹੁਣ Arjan Dhillon ਵੀ ਨਮ ਅੱਖਾਂ ਨਾਲ Rajveer Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ।